ਆ ਜਾ, ਆ ਜਾ, ਆ ਜਾ। ਉਹ ਭੱਜ ਗਿਆ, ਫੇਰ ਹੀ ਭੱਜ ਗਿਆ। ਉਹ ਦੋਨੋਂ ਸਾਬਾ ਹੀ ਭੱਜ ਗਿਆ। ਤੁਸੀਂ ਐਂ ਕਰਦੇ ਹੋ ਫਿਰ ਸਾਨੂੰ ਕੋਈ ਗੱਲ ਨਹੀਂ, ਇਸ ਗੱਲ ਨਹੀਂ।
ਫੇਰ ਕੀ ਹੋ ਗਿਆ?
ਪੁਲਿਸ ਆਪਦੀ ਡਿਊਟੀ ਕਰ ਰਹੀ ਹੈ ਭੈਣ ਜੀ, ਇਦਾਂ ਨਹੀਂ ਵੀ ਯਾਰ ਕਹਿਤਾ ਨਜਾਇਜ਼ ਗੱਲ
ਨਹੀਂ ਨਹੀਂ, ਕੋਈ ਗੱਲ।
ਘਰੇ ਹੋਰ ਕੌਣ ਹੈ? ਆ ਕਰੋ ਕੁੜੀਓ ਸਰਚ ਆ ਕੇ। ਕੀ ਨਾਮ ਉਹਦਾ?
ਰਫੀ।
ਰਫੀ।
ਉਹ ਗੱਡੀ ਤੇ।
ਕਿੱਧਰ ਗਿਆ ਹੁਣ? ਗੱਡੀਆਂ ਤੇ ਗਿਆ ਅੱਗੇ।
ਇੱਕ ਹੋਰ ਮੁੰਡਾ ਹੁੰਦਾ ਉਹਦਾ ਨਾਮ
ਜਗੀਰਾ, ਉਹ ਅੰਦਰ।
ਅੰਦਰ।
ਅੱਜ ਬਾਹਰ ਆਇਓ, ਬਾਹਰ ਸਾਹਿਬ ਲਾਉਂਦੇ ਆ। ਆ ਤਾਂ ਖੋਲੋ ਗੇਟ। ਬੀਬੀ, ਖੋਲੋ ਗੇਟ, ਛੇਤੀ ਖੋਲੋ। ਚਲੋ ਲੈ ਛੱਡ ਮਾਤਾ, ਇੱਥੋਂ ਲੈ ਛੱਡ।
ਜੀ, ਇਹ ਸਾਡੇ ਸਾਰੇ ਡਿਸਟ੍ਰਿਕਟ ਦੇ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਚੱਲ ਰਹੇ ਆ, ਜਿਹਦੇ ਦੌਰਾਨ ਸਾਡੀ ਕਰੀਬ 470 ਪੁਲਿਸ ਫੋਰਸ, ਜਿਹਦੇ ਵਿੱਚ ਗਜ਼ਟਿਡ ਅਫਸਰ ਹੈ 6 ਤੇ ਉਹਨਾਂ ਦੇ ਨਾਲ ਹੀ ਜਿਹੜੇ ਆਪਣਾ ਟੋਟਲ ਫੋਰਸ, ਸਾਰੇ ਐਸਐਚਓਜ਼ ਬਾਹਰ ਹੈ ਤੇ ਪੂਰਾ ਚੰਗੀ ਤਰ੍ਹਾਂ ਏਰੀਆਜ਼ ਨੂੰ ਜਿੱਥੇ ਸਾਡੇ ਹੌਟ ਸਪੌਟਸ ਹੈ, ਕਰੀਬ 22 ਜਗ੍ਹਾ ਤੇ ਅਸੀਂ ਜਿਹੜੀ ਕਾਰਡਨ ਐਂਡ ਸਰਚ ਆਪਰੇਸ਼ਨ ਚਲਾ ਰਹੇ ਹਾਂ। ਤੇ ਇਹਦੇ ਵਿੱਚ ਹੁਣ ਤੱਕ ਕਾਫੀ ਸ਼ੱਕੀ ਜਿਹੜੇ ਪੁਰਸ਼ ਹੈ, ਜਿਹੜੇ ਕਿ ਇਹਦੇ ਵਿੱਚ ਨਸ਼ੇ ਦੇ ਵਿੱਚ ਉਹਨਾਂ ਦਾ ਸ਼ੱਕ ਹੈ ਵੀ ਨਸ਼ੇ ਵੇਚਦੇ ਆ, ਉਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ। ਅਗਲੀ ਪੁੱਛਗਿੱਛ ਜਾਰੀ ਹੈ। ਕੁਝ ਕੇਸਿਸ 'ਚ ਸਾਨੂੰ ਬਰਾਮਦਗੀ ਹੋਈ ਹੈ, ਕੁਝ ਚੋਰੀ ਦੇ ਵਹੀਕਲਸ ਵੀ ਬਰਾਮਦ ਹੋਏ ਆ ਤੇ ਉਹ ਸਾਰੀ ਡਿਟੇਲ ਬਾਅਦ ਦੇ ਵਿੱਚ ਸ਼ੇਅਰ ਕੀਤੀ ਜਾਊਗੀ। ਤੇ ਇਹ ਬਹੁਤ ਹੀ ਜਿਹੜਾ ਮਾਨਯੋਗ ਸੀਐਮ ਸਾਹਿਬ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜਾ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ, ਜਿਹੜਾ ਯੁੱਧ ਚੱਲ ਰਿਹਾ, ਉਹਦੇ ਵਿੱਚ ਫਿਰੋਜ਼ਪੁਰ ਪੁਲਿਸ ਨੂੰ ਲਗਾਤਾਰ ਸਫਲਤਾ ਮਿਲਦੀ ਆ ਰਹੀ ਹੈ ਤੇ ਬਹੁਤ ਮਿਹਨਤ ਦੇ ਨਾਲ ਸਾਡੀ ਫਿਰੋਜ਼ਪੁਰ ਦੀ ਸਾਰੀ ਟੀਮ ਬਹੁਤ ਕੰਮ ਕਰ ਰਹੀ ਹੈ। ਹੁਣ ਇਸ ਕੈਸ ਆਪਰੇਸ਼ਨ ਦੇ ਨਾਲ ਵੀ ਜਿਹੜਾ ਆਮ ਜਨਤਾ ਦੇ ਵਿੱਚ ਬੜਾ ਵਧੀਆ ਇਸ ਦਾ ਜਿਹੜਾ ਸੁਨੇਹਾ ਜਾਂਦਾ ਹੈ ਤੇ ਜਿਹੜੇ ਮਾੜੇ ਅਨਸਰਾਂ ਨੂੰ ਸੁਨੇਹਾ ਮਿਲਦਾ ਹੈ ਵੀ ਉਹ ਇਸ ਗਲਤ ਕੰਮ ਤੋਂ ਬਾਜ਼ ਆਉਣ, ਨਹੀਂ ਤਾਂ ਅਸੀਂ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜਾਂਗੇ।